ਅਤੇ ਰਵਾਇਤੀ ਖੇਤੀ ਛੱਡ ਨਹੀਂ ਸਕਦਾ ਜ਼ਿਮੀਂਦਾਰ, ਕੋਈ ਵੀ ਕਿਸਾਨ ਉਹ ਰਵਾਇਤੀ ਖੇਤੀ ਨਹੀਂ ਛੱਡ ਸਕਦਾ। ਮੈਨੂੰ ਐਂ ਸੀਗਾ ਵੀ ਮੈਂ ਥੋੜ੍ਹਾ ਹਟ ਕੇ ਕੰਮ ਕਰਾਂ, ਫੁੱਲਾਂ ਨਾਲ ਮੇਰੇ ਵੈਸੇ ਹੀ ਮੋਹ ਹੈ, ਅਤੇ ਇਸ ਕਰਕੇ ਮੈਂ ਇਸ ਥੋੜ੍ਹਾ ਜਿਹਾ ਇੱਧਰ ਨੂੰ ਡਿਵਰਟ ਹੋਇਆ।
ਤੁਸੀਂ ਵੀ ਪਹਿਲਾਂ ਰਵਾਇਤੀ ਫਸਲਾਂ ਦੇ ਵਿੱਚ ਹੀ ਸੀਗੇ ਖੁੱਬੇ ਹੋਏ ਜਾਂ ਫਿਰ ਮਤਲਬ ਕਿ ਪਿਛਲੀਆਂ ਪੀੜ੍ਹੀਆਂ ਤੋਂ ਇਹ ਕੰਮ ਚੱਲ ਰਿਹਾ ਤੁਹਾਡਾ?
ਨਹੀਂ ਜੀ, ਮੈਂ ਪਿਛਲੇ 30 ਸਾਲ ਤੋਂ ਕਰ ਰਿਹਾ ਹੈਗਾ। ਮੇਰੇ ਜਿਹੜੇ ਪਿਤਾ ਜੀ ਸੀਗੇ ਉਹ ਰਵਾਇਤੀ ਕਰਦੇ ਸੀਗੇ, ਕੁਛ ਰਵਾਇਤੀ ਚੱਲ ਰਹੀ ਸਾਡੀ ਨਾਲ, ਪਰ ਇਹ ਐਡੀਸ਼ਨਲ ਸਾਡੇ ਨਾਲ ਹੈ।
ਨਾਲ ਯੂਥ ਦਾ ਭਵਿੱਖ ਹੈ ਜਾਂ ਯੂਥ ਨੂੰ ਇਹ ਕੰਮ ਕਰਨਾ ਚਾਹੀਦਾ?
ਜ਼ਰੂਰ ਜੀ ਜ਼ਰੂਰ, ਕਿਉਂ ਨਹੀਂ ਕਰਨਾ ਚਾਹੀਦਾ? ਪੰਜਾਬ ਸਾਡੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਇੰਨੀ ਜ਼ਰਖੇਜ਼ ਧਰਤੀ ਹੈ, ਇੱਥੇ ਕੀ ਨਹੀਂ ਹੁੰਦਾ, ਹਰ ਚੀਜ਼ ਹੁੰਦੀ ਹੈ ਇੱਥੇ। ਘਰ ਦੀ ਸਬਜ਼ੀ ਹੁੰਦੀ ਹੈ, ਮੈਂ ਆਪਣੀ ਘਰ ਕਰਦਾ, ਹਲਦੀ ਮੇਰੇ ਘਰ ਦੀ ਹੈ, ਗੋਬਰ ਤੋਂ ਵਰਮੀ ਕੰਪੋਜ਼ ਮੇਰੇ ਘਰ ਦਾ ਤਿਆਰ ਹੁੰਦਾ, ਜਿਹੜਾ ਕਿ ਖਾਦ ਜਿਹਨੂੰ ਕਹਿੰਦੇ ਆਪਾਂ ਦੇਸੀ ਖਾਦ, ਰੂੜੀ ਖਾਦ ਜਿਹਨੂੰ, ਉਹ ਤੋਂ ਇਹ ਉਹਦਾ ਪਾਰਟ ਹੈ। ਅਸੀਂ ਲਗਜ਼ਰੀ ਲਾਈਫ ਦੇ ਵਿੱਚ ਜਦੋਂ ਜਾਂਦੇ ਹਾਂ ਨਾ, ਸਾਨੂੰ ਜਦੋਂ ਡਾਲਰ ਕਨਵਰਟ ਹੁੰਦੇ ਵੇਖਦੇ ਆ ਵੀ ਇੰਨੇ ਇੰਨੇ ਬਣਨਗੇ, ਉਦੋਂ ਅਸੀਂ ਬਾਹਰ ਨੂੰ ਭੱਜਦੇ ਹਾਂ। ਕੁਝ ਸਾਡੇ ਸਿਸਟਮ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਵੀ ਥੋੜ੍ਹਾ ਹੈ ਵੀਕਨੈਸ ਹੈਗੀ ਹੈ, ਗੌਰਮੈਂਟਸ ਨਹੀਂ ਇੰਨਾ ਕੋਈ ਐਫਰਟ ਨਹੀਂ ਕਰਦੀਆਂ, ਔਰ ਸਾਨੂੰ ਕਿਸਾਨ ਨੂੰ ਇੱਕ ਲੋਨ ਦੇ ਦਿਓ, ਇਹ ਕਰ ਦਿਓ, ਸਾਨੂੰ ਤਾਂ ਕਰਜ਼ਾ ਹੀ ਕੀਤਾ, ਕੋਈ ਮੰਗਤੇ ਨਹੀਂ ਅਸੀਂ। ਕਿਸਾਨ ਮਿਹਨਤੀ ਹੈ।
ਜੀ ਬਿਲਕੁਲ।
ਤੁਸੀਂ ਬਲੀਵ ਨਹੀਂ ਕਰੋਗੇ, ਜ਼ਿੰਦਗੀ 'ਚ ਅੱਜ ਤੱਕ ਮੈਂ ਅਟੈਂਪਟ ਹੀ ਨਹੀਂ ਕੀਤੀ ਬਾਹਰ ਜਾਣ ਦੀ। ਬਾਹਰ ਜਾਣ ਦੀ ਦੂਰ ਦੀ ਗੱਲ, ਮੈਂ ਅਟੈਂਪਟ ਹੀ ਨਹੀਂ ਕੀਤੀ ਕਦੀ ਅੱਜ ਤੱਕ, ਕਦੀ ਅਟੈਂਪਟ ਕੋਸ਼ਿਸ਼ ਹੀ ਨਹੀਂ ਕੀਤੀ ਮੈਂ।
ਅੱਛਾ, ਕਦੇ ਕੋਸ਼ਿਸ਼ ਹੀ ਨਹੀਂ ਕਰੀ।
ਹੁਣ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣਾ ਚੱਲ ਰਿਹਾ ਹੈਗਾ, ਚੰਗੀ ਰੋਟੀ ਖਾਈਦੀ ਹੈ, ਵਧੀਆ ਗੱਡੀਆਂ ਗੁੱਡੀਆਂ ਰੱਖੀਆਂ, ਇਹੋ ਜਿਹੀ ਗੱਲ ਤਾਂ ਨਹੀਂ ਹੈ ਵੀ ਅਸੀਂ ਗੱਡੀਆਂ 'ਤੇ ਤੁਰੇ ਫਿਰਦੇ ਹਾਂ, ਇਹੋ ਜਿਹੀ ਗੱਲ ਲਗਜ਼ਰੀ ਲਾਈਫ ਹੈ ਮੇਰੀ ਵੀ, ਬਹੁਤ ਸੋਹਣਾ ਰਹਿ ਰਿਹਾ ਮੈਂ। ਯੂਥ ਇੱਦਾਂ ਵੀ ਕੁਛ ਕਈਆਂ ਕੋਲ ਜ਼ਮੀਨ ਹੈ ਨਹੀਂ ਜੀ, ਜੇ ਜ਼ਮੀਨ ਹੈਗੀ ਹੈ ਤਾਂ ਐਕਸਪੀਰੀਅੰਸ ਹੈ ਨਹੀਂ ਹੈ, ਐਕਸਪੀਰੀਅੰਸ ਹੈ ਨਹੀਂ ਹੈ ਤਾਂ ਆਪਾਂ ਐਫਰਟ ਵੀ ਨਹੀਂ ਕਰਦੇ ਕਦੀ ਉਹਦੇ ਵਿੱਚ ਗਹਿਰਾਈ 'ਚ ਜਾ ਕੇ ਸਟੱਡੀ ਕਰਨ ਦੀ।
ਜੀ।
ਹੁਣ ਖੇਤੀ ਹੈ, ਕਿੰਨੇ ਕੁ ਜਾਣੇ ਆ ਜੀ PAU ਦੀ ਹੈਲਪ ਲੈਣ ਦੇ? ਕੋਈ ਨਹੀਂ ਜਾਂਦਾ ਜੀ। ਅਗਲੇ ਹੈਲਪ ਕਰਨ ਨੂੰ ਤਿਆਰ ਬੈਠੇ ਆ, ਉਹ ਕਹਿੰਦੇ ਆਓ ਸਾਡੇ ਕੋਲ ਸਿੱਖੋ।
Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਹਰ ਵਾਰ ਕੋਸ਼ਿਸ਼ ਕਰੀਦੀ ਹੈ ਕਿ ਅਜਿਹੀ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈਏ ਜਿਨ੍ਹਾਂ ਦੇ ਵੱਲੋਂ ਸਮਾਜ ਦੇ ਵਿੱਚ ਕੁਝ ਵੱਖਰਾ ਕੀਤਾ ਜਾ ਰਿਹਾ ਹੈ ਤੇ ਬਹੁਤ ਸਾਰੇ ਲੋਕਾਂ ਵਾਸਤੇ ਇੱਕ ਮਿਸਾਲ ਪੇਸ਼ ਕੀਤੀ ਜਾ ਰਹੀ ਹੈ। ਤੇ ਅਜਿਹੀ ਹੀ ਸ਼ਖਸੀਅਤ ਦੇ ਨਾਲ ਅੱਜ ਦੀ ਇਸ ਖਾਸ ਇੰਟਰਵਿਊ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਵਾਂਗੇ ਜੋ ਰਵਾਇਤੀ ਫਸਲਾਂ ਤੋਂ ਹਟ ਕੇ ਫੁੱਲਾਂ ਦੀ ਖੇਤੀ ਕਰਦੇ ਪਏ ਨੇ ਤੇ ਜ਼ਿੰਦਗੀ ਨੂੰ ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਜਿਉਂਦੇ ਪਏ ਨੇ। ਸੋ ਕਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਫੁੱਲਾਂ ਦੀ ਖੇਤੀ ਕਰਨੀ ਸ਼ੁਰੂ ਕੀਤੀ ਗਈ, ਕਿੰਨਾ ਕੁ ਉਹਨਾਂ ਨੂੰ ਇਸ ਕੰਮ ਦੇ ਵਿੱਚ ਫਾਇਦਾ ਹੁੰਦਾ ਪਿਆ, ਇਸ ਬਾਬਤ ਬਹੁਤ ਸਾਰੀਆਂ ਗੱਲਾਂ ਕਰਾਂਗੇ। ਗੁਰਪ੍ਰੀਤ ਪੰਨੂ ਜੀ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ, ਤੁਹਾਡਾ ਜੀ ਆਇਆਂ ਨੂੰ ਪੰਨੂ ਫਾਰਮ 'ਤੇ।
ਜੀ ਸਰ, ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਕਿਸਾਨ ਰਵਾਇਤੀ ਫਸਲਾਂ ਦੇ ਵਿੱਚ ਹਾਲੇ ਵੀ ਕਿਤੇ ਨਾ ਕਿਤੇ ਖੁੱਬੇ ਹੋਏ ਨੇ, ਸਰਕਾਰਾਂ ਕਹਿੰਦੀਆਂ ਪਈਆਂ ਨੇ ਤੋਂ ਬਾਹਰ ਨਿਕਲੋ, ਹਰ ਵਾਰ ਕੋਸ਼ਿਸ਼ ਉੱਠਦੀ ਹੈ ਕਿ ਰਵਾਇਤੀ ਫਸਲਾਂ ਨੂੰ ਛੱਡ ਕੇ ਕੁਝ ਨਵਾਂ ਕੀਤਾ ਜਾਵੇ ਤੇ ਤੁਸੀਂ ਇੱਕ ਮਿਸਾਲ ਪੇਸ਼ ਕੀਤੀ ਹੈ ਫੁੱਲਾਂ ਦੀ ਖੇਤੀ ਨੂੰ ਕਰਕੇ।
ਹਾਂਜੀ
ਇਸ ਬਾਰੇ ਦੱਸੋ, ਇਹ ਕਿਵੇਂ ਸੋਚਿਆ ਕਿ ਇਹ ਖੇਤੀ ਕਰਨੀ ਚਾਹੀਦੀ ਹੈ? ਦਿਮਾਗ ਦੇ ਵਿੱਚ ਕਿਵੇਂ ਆਈਡੀਆ ਆਇਆ ਕਿ ਸੋਹਣੇ ਸੋਹਣੇ ਫੁੱਲ ਉਗਾਉਣੇ ਚਾਹੀਦੇ ਆ?
ਖੇਤੀ ਤਾਂ ਹਰ ਚੀਜ਼ ਦੀ ਹੁੰਦੀ ਹੈ ਜੀ। ਰਵਾਇਤੀ ਫਸਲਾਂ ਦੀ ਤੁਸੀਂ ਗੱਲ ਕੀਤੀ, ਉਹ ਕਿਸਾਨ ਦੀ ਮਜਬੂਰੀ ਹੈ। ਹਰ ਕੋਈ ਬੰਦਾ ਇਹ ਨਹੀਂ ਕਰ ਸਕਦਾ, ਹਰ ਕਿਸੇ ਦਾ ਇਹ ਨਹੀਂ ਹੈਗਾ ਵੀ ਮਾਰਕੀਟਿੰਗ ਕਰ ਸਕੇ ਇਸ ਫੁੱਲਾਂ ਦੀ। ਅਤੇ ਰਵਾਇਤੀ ਖੇਤੀ ਛੱਡ ਨਹੀਂ ਸਕਦਾ ਜ਼ਿਮੀਂਦਾਰ, ਕੋਈ ਵੀ ਕਿਸਾਨ ਉਹ ਰਵਾਇਤੀ ਖੇਤੀ ਨਹੀਂ ਛੱਡ ਸਕਦਾ। ਮੈਨੂੰ ਐਂ ਸੀਗਾ ਵੀ ਮੈਂ ਥੋੜ੍ਹਾ ਹਟ ਕੇ ਕੰਮ ਕਰਾਂ, ਫੁੱਲਾਂ ਨਾਲ ਮੇਰੇ ਵੈਸੇ ਹੀ ਮੋਹ ਹੈ ਅਤੇ ਇਸ ਕਰਕੇ ਮੈਂ ਇਸ ਥੋੜ੍ਹਾ ਜਿਹਾ ਇੱਧਰ ਨੂੰ ਡਿਵਰਟ ਹੋਇਆ। ਹਾਂਜੀ।
ਜੀ। ਅੱਛਾ, ਤੁਸੀਂ ਵੀ ਪਹਿਲਾਂ ਰਵਾਇਤੀ ਫਸਲਾਂ ਦੇ ਵਿੱਚ ਹੀ ਸੀਗੇ ਖੁੱਬੇ ਹੋਏ ਜਾਂ ਫਿਰ ਮਤਲਬ ਕਿ ਪਿਛਲੀਆਂ ਪੀੜ੍ਹੀਆਂ ਤੋਂ ਇਹ ਕੰਮ ਚੱਲ ਰਿਹਾ ਤੁਹਾਡਾ?
ਨਹੀਂ ਜੀ, ਮੈਂ ਪਿਛਲੇ 30 ਸਾਲ ਤੋਂ ਕਰ ਰਿਹਾ ਹੈਗਾ। ਮੇਰੇ ਜਿਹੜੇ ਪਿਤਾ ਜੀ ਸੀਗੇ, ਉਹ ਰਵਾਇਤੀ ਕਰਦੇ ਸੀਗੇ। ਕੁਛ ਰਵਾਇਤੀ ਚੱਲ ਰਹੀ ਸਾਡੀ ਨਾਲ, ਪਰ ਇਹ ਐਡੀਸ਼ਨਲ ਸਾਡੇ ਨਾਲ ਹੈਗੀ ਆ। ਬਾਕੀ ਹੋਰ ਵੀ ਬਹੁਤ ਕੁਛ ਆ ਫਾਰਮ ਦੇ ਵਿੱਚ। ਫਾਰਮਿੰਗ ਇੱਕ ਇਹੋ ਜਿਹੀ ਚੀਜ਼ ਆ ਜੀ, farming is everyone's bread and butter. ਕੋਈ ਵੀ ਬੰਦਾ, ਇਨਸਾਨ ਜੇ ਖਾਣਾ ਖਾਂਦਾ ਨਾ, ਤਾਂ ਉਹ ਧੰਨਵਾਦ ਕਰਦਾ ਹੈ ਕਿਸਾਨ ਦਾ। ਠੀਕ ਹੈ। ਦੂਸਰੀ ਗੱਲ ਹੈ, ਕਿਸਾਨ, ਸਿਆਣੇ ਕਹਿੰਦੇ ਆ ਵੀ ਕਿਸਾਨ ਇੱਕ ਇਹੋ ਜਿਹਾ ਵਿਅਕਤੀ ਹੈ, ਸਿਰਫ ਇੱਕ ਲੂਣ ਹੀ ਮੁੱਲ ਲੈਂਦਾ, ਅਦਰਵਾਈਜ਼ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜਾ ਕਿਸਾਨ ਉਗਾ ਨਾ ਸਕੇ। ਹਾਂਜੀ, ਇਸ ਲਈ ਇਹ ਫੁੱਲ ਵੀ ਅਸੀਂ ਇਹਦਾ ਇੱਕ ਪਾਰਟ ਹੈ। ਹਾਂਜੀ।
ਅੱਛਾ, ਗੱਲ ਕੀਤੀ ਜਾਵੇ ਪੰਜਾਬ ਦੀ, ਪੰਜਾਬ ਦਾ ਜਿਹੜਾ ਯੂਥ ਹੈ ਉਹਦਾ ਮਤਲਬ ਕਿ ਨਾ ਖੇਤੀਬਾੜੀ ਵੱਲ ਧਿਆਨ ਬਹੁਤ ਜ਼ਿਆਦਾ ਘੱਟ ਚੁੱਕਿਆ ਹੈ। ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਿਸਾਨਾਂ ਦੇ, ਜਿਸ ਤਰ੍ਹਾਂ ਦੀਆਂ ਅਸੀਂ ਖਬਰਾਂ ਪੜ੍ਹਦੇ ਹਾਂ, ਤੇ ਦੂਜੇ ਪਾਸੇ ਤੁਸੀਂ ਖੇਤੀ ਨਾਲ ਜੁੜੇ ਹੋ, ਯੂਥ ਨੂੰ ਵੀ ਸੁਨੇਹਾ ਦਿੰਦੇ ਪਏ ਕਿ ਖੇਤੀਬਾੜੀ ਨੂੰ ਅਪਣਾਉਣਾ ਚਾਹੀਦਾ। ਤੇ ਜਿਹੜਾ ਤੁਸੀਂ ਇਹ ਫੁੱਲਾਂ ਦਾ ਮਤਲਬ ਕਿ ਹੁਣ ਖੇਤੀ ਸ਼ੁਰੂ ਕਰਤੀ ਹੈ, ਤੇ ਇਹਦੇ ਨਾਲ ਮਤਲਬ ਕੀ ਲੱਗਦਾ ਕਿ ਤੁਹਾਨੂੰ ਇਹਦੇ ਨਾਲ ਯੂਥ ਦਾ ਭਵਿੱਖ ਹੈ ਜਾਂ ਯੂਥ ਨੂੰ ਇਹ ਕੰਮ ਕਰਨਾ ਚਾਹੀਦਾ?
ਜ਼ਰੂਰ ਜੀ ਜ਼ਰੂਰ, ਕਿਉਂ ਨਹੀਂ ਕਰਨਾ ਚਾਹੀਦਾ? ਪੰਜਾਬ ਸਾਡੀ ਧਰਤੀ ਹੈ, ਗੁਰੂਆਂ ਦੀ ਧਰਤੀ ਹੈ, ਇੰਨੀ ਜ਼ਰਖੇਜ਼ ਧਰਤੀ ਹੈ, ਇੱਥੇ ਕੀ ਨਹੀਂ ਹੁੰਦਾ? ਹਰ ਚੀਜ਼ ਹੁੰਦੀ ਹੈ ਇੱਥੇ। ਮੇਰੇ ਇੱਥੇ ਆਪਣੇ ਘਰ ਦੀ ਸਬਜ਼ੀ ਹੁੰਦੀ ਹੈ, ਮੈਂ ਆਪਣੀ ਘਰ ਕਰਦਾ। ਹਲਦੀ ਮੇਰੇ ਘਰ ਦੀ ਹੈ, ਗੋਬਰ ਤੋਂ ਵਰਮੀ ਕੰਪੋਜ਼ ਮੇਰੇ ਘਰ ਦਾ ਤਿਆਰ ਹੁੰਦਾ, ਜਿਹੜਾ ਕਿ ਖਾਦ ਜਿਹਨੂੰ ਕਹਿੰਦੇ ਆਪਾਂ, ਦੇਸੀ ਖਾਦ, ਰੂੜੀ ਖਾਦ ਜਿਹਨੂੰ, ਉਹ ਤੋਂ ਇਹ ਉਹਦਾ ਪਾਰਟ ਹੈ। ਕਿਉਂ ਅਸੀਂ ਲਗਜ਼ਰੀ ਲਾਈਫ ਦੇ ਵਿੱਚ ਜਦੋਂ ਜਾਂਦੇ ਹਾਂ ਨਾ, ਸਾਨੂੰ ਜਦੋਂ ਡਾਲਰ ਕਨਵਰਟ ਹੁੰਦੇ ਵੇਖਦੇ ਆ ਵੀ ਇੰਨੇ ਇੰਨੇ ਬਣਨਗੇ, ਉਦੋਂ ਅਸੀਂ ਬਾਹਰ ਨੂੰ ਭੱਜਦੇ ਹਾਂ। ਕੁਝ ਸਾਡੇ ਸਿਸਟਮ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਵੀ ਥੋੜ੍ਹਾ ਹੈ, ਵੀਕਨੈਸ ਹੈਗੀ ਹੈ। ਗੌਰਮੈਂਟਸ ਨਹੀਂ ਇੰਨਾ ਕੋਈ ਐਫਰਟ ਨਹੀਂ ਕਰਦੀਆਂ ਔਰ ਸਾਨੂੰ ਕਿਸਾਨ ਨੂੰ ਇੱਕ ਲੋਨ ਦੇ ਦਿਓ, ਇਹ ਕਰ ਦਿਓ, ਸਾਨੂੰ ਤਾਂ ਕਰਜ਼ਾ ਹੀ ਕੀਤਾ, ਸਾਡੀ ਕੋਈ ਉਹਨੇ ਹੈਲਪ ਨਹੀਂ ਕੀਤੀ। ਕਿਸੇ ਨੂੰ ਕਰਜ਼ਾ ਕੁਰਜ਼ਾ ਦੇ ਕੇ ਨਾ ਉਹਨੂੰ ਮਾਫ ਕਰ ਦੇਣਾ, ਕੋਈ ਮੰਗਤੇ ਨਹੀਂ ਅਸੀਂ। ਕਿਸਾਨ ਮਿਹਨਤੀ ਹੈ।
ਜੀ ਬਿਲਕੁਲ।
ਤੁਸੀਂ ਬਲੀਵ ਨਹੀਂ ਕਰੋਗੇ, ਜ਼ਿੰਦਗੀ 'ਚ ਅੱਜ ਤੱਕ ਮੈਂ ਅਟੈਂਪਟ ਹੀ ਨਹੀਂ ਕੀਤੀ ਬਾਹਰ ਜਾਣ ਦੀ। ਬਾਹਰ ਜਾਣ ਦੀ ਦੂਰ ਦੀ ਗੱਲ, ਮੈਂ ਅਟੈਂਪਟ ਹੀ ਨਹੀਂ ਕੀਤੀ ਕਦੀ ਅੱਜ ਤੱਕ।
ਕਦੇ ਕੋਸ਼ਿਸ਼ ਹੀ ਨਹੀਂ ਕਰੀ?
ਕਦੀ ਅਟੈਂਪਟ, ਕੋਸ਼ਿਸ਼ ਹੀ ਨਹੀਂ ਕੀਤੀ ਮੈਂ। ਬਹੁਤ ਸੋਹਣਾ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸੋਹਣਾ ਚੱਲ ਰਿਹਾ ਹੈਗਾ। ਚੰਗੀ ਰੋਟੀ ਖਾਈਦੀ ਹੈ, ਵਧੀਆ ਗੱਡੀਆਂ ਗੁੱਡੀਆਂ ਰੱਖੀਆਂ। ਇਹੋ ਜਿਹੀ ਗੱਲ ਤੇ ਨਹੀਂ ਹੈ ਵੀ ਅਸੀਂ ਗੱਡੀਆਂ 'ਤੇ ਤੁਰੇ ਫਿਰਦੇ ਹਾਂ। ਇਹੋ ਜਿਹੀ ਗੱਲ, ਲਗਜ਼ਰੀ ਲਾਈਫ ਹੈ ਮੇਰੀ ਵੀ, ਬਹੁਤ ਸੋਹਣਾ ਰਹਿ ਰਿਹਾ ਮੈਂ, ਇਹੋ ਜਿਹੀ ਕੋਈ ਗੱਲ ਨਹੀਂ। ਯੂਥ ਇੱਦਾਂ ਵੀ ਕੁਛ ਕਈਆਂ ਕਈਆਂ ਕੋਲ ਜ਼ਮੀਨ ਹੈ ਨਹੀਂ ਜੀ। ਜੇ ਜ਼ਮੀਨ ਹੈਗੀ ਹੈ ਤਾਂ ਐਕਸਪੀਰੀਅੰਸ ਹੈ ਨਹੀਂ ਹੈ।
ਐਕਸਪੀਰੀਅੰਸ ਹੈ ਨਹੀਂ ਹੈ ਤਾਂ ਆਪਾਂ ਐਫਰਟ ਵੀ ਨਹੀਂ ਕਰਦੇ ਕਦੀ ਉਹਦੇ ਵਿੱਚ ਗਹਿਰਾਈ 'ਚ ਜਾ ਕੇ ਸਟੱਡੀ ਕਰਨ ਦੀ।
ਜੀ।
ਹੁਣ ਖੇਤੀ ਹੈ, ਕਿੰਨੇ ਕੁ ਜਾਣੇ ਆ ਜੀ PAU ਦੀ ਹੈਲਪ ਲੈਣ ਦੇ? ਕੋਈ ਨਹੀਂ ਜਾਂਦਾ ਜੀ। ਅਗਲੇ ਹੈਲਪ ਕਰਨ ਨੂੰ ਤਿਆਰ ਬੈਠੇ ਆ, ਉਹ ਕਹਿੰਦੇ ਆਓ ਸਾਡੇ ਕੋਲ ਸਿੱਖੋ, ਕੋਈ ਐਫਰਟ ਹੀ ਨਹੀਂ ਕਰਦਾ।
ਜੀ।
ਹਰ ਚੀਜ਼ 'ਚ ਹੈਲਪ ਕਰਦੇ ਹੋ, dairy farming, goat farming, floriculture, agriculture, ਕਿਤੇ 'ਚ ਨਹੀਂ ਕਰਦੇ, ਹਰ 'ਚ ਉਹ ਹੈਲਪ ਕਰਦੇ ਹੈਗੇ ਆ, ਪੋਲਟਰੀ 'ਚ ਕਰਦੇ ਆ।
ਜੀ।
ਫਾਰਮਿੰਗ ਤੁਹਾਨੂੰ ਦੱਸਿਆ ਵੀ ਇਹੋ ਜਿਹੀ ਚੀਜ਼ ਹੈ, everyone's bread and butter.
ਹੂੰ।
ਕੋਈ ਇਹੋ ਜਿਹੀ ਚੀਜ਼ ਨਹੀਂ ਫਾਰਮਿੰਗ 'ਚ ਨਾ ਹੋਵੇ, ਹਰ ਚੀਜ਼ ਹੁੰਦੀ ਹੈ।
ਜੀ। ਹੂੰ।
ਤੁਸੀਂ ਸਵੇਰੇ ਉੱਠ ਕੇ ਚਾਹ ਪੀਂਦੇ ਹੋ, ਕਾਹਦੀ ਬਣਦੀ ਹੈ?
ਹੂੰ।
ਦੁੱਧ ਦੀ। ਦੁੱਧ ਕਿੱਥੋਂ ਆਉਂਦਾ? ਡੇਅਰੀ ਫਾਰਮ 'ਚੋਂ।
ਹੂੰ।
ਫੁਲਕਾ ਖਾਧਾ, ਕਣਕ ਕਿੱਥੋਂ ਆਈ? ਫਾਰਮਿੰਗ 'ਚੋਂ ਆਈ।
ਹੂੰ।
ਦਿਨ ਦੇ ਵਿੱਚ ਤੁਸੀਂ ਕੁਛ ਵੀ ਕੰਮ ਕਰਦੇ ਹੋ, ਫਾਰਮਿੰਗ 'ਚੋਂ ਆਉਂਦਾ ਆ। ਤੁਸੀਂ ਕੱਪੜੇ ਪਾਏ ਆ ਤੇ ਕਾਟਨ ਆ, ਕਾਟਨ ਕਿੱਥੋਂ ਆਇਆ?
ਹੂੰ।
ਨਰਮਾ ਹੁੰਦਾ ਆਪਣੇ ਮਾਲਵੇ ਵਿੱਚ ਬਹੁਤ ਹੁੰਦਾ, ਤੇ ਉੱਥੋਂ ਆਇਆ, ਫਾਰਮਿੰਗ 'ਚੋਂ ਆਇਆ ਨਾ ਫਿਰ।
ਜੀ। ਹੂੰ।
ਹਾਂਜੀ।
ਤੇ ਸਰ, ਜਿਹੜੀ ਫੁੱਲਾਂ ਦੀ ਖੇਤੀ ਹੈ ਉਹ ਰਵਾਇਤੀ ਫਸਲਾਂ ਨਾਲੋਂ ਕਿਵੇਂ ਵੱਖ ਹੈ? ਕਿਵੇਂ ਮਤਲਬ ਕਿ ਜ਼ਿੰਦਗੀ ਨੂੰ ਆਸਾਨ ਬਣਾ ਸਕਦੀ ਹੈ ਜਾਂ ਕਿਵੇਂ ਇਹ ਵੱਖਰਾ ਆਪਣੇ ਆਪ ਨੂੰ ਸ਼ੋਅ ਕਰ?
ਇਹ ਤਾਂ ਇੱਕ ਵੱਖਰੀ ਗੱਲ ਦੇਖੋ ਜੀ, ਤੁਸੀਂ ਦੇਖੋ ਇਹ ਦੇਖਣ 'ਚ ਹੀ ਵੱਖਰੀ ਹੈ।
ਹੂੰ।
ਪਹਿਲੀ ਤਾਂ ਗੱਲ ਇਹ ਹੈ, ਬੰਦੇ ਦਾ ਮਨ ਮੋਹ ਜਾਂਦਾ ਵੀ ਜਦੋਂ ਲੰਘਦਾ ਨਾ ਕੋਲ ਦੀ, ਵੈਸੇ ਹੀ ਤੁਹਾਡੇ ਪੋਜ਼ੀਟਿਵ ਵਾਈਬਸ ਆਉਂਦੀਆਂ ਤੁਹਾਡੇ ਅੰਦਰ ਵੀ ਫੁੱਲ ਹੈ ਬਈ, ਖਿੜੇ ਹੋਏ ਫੁੱਲ, ਸੋਹਣੇ ਫੁੱਲ। ਦੂਸਰੀ ਗੱਲ ਇਹ ਹੈ, ਰਵਾਇਤੀ ਫਸਲਾਂ ਦੇ ਵਿੱਚ ਜਿਵੇਂ ਆਪਣਾ ਮੰਡੀਕਰਨ ਆ ਜਿਹੜਾ ਇਹਦਾ ਰਵਾਇਤੀ ਫਸਲਾਂ ਦਾ, ਉਹ ਤੁਹਾਨੂੰ ਪਤਾ ਵੀ MSP ਦਾ ਰੌਲਾ ਅੱਗੇ ਕਿਸਾਨ ਦਾ ਚੱਲ ਰਿਹਾ ਹੈਗਾ ਸੈਂਟਰ ਗੌਰਮੈਂਟ ਦੇ ਨਾਲ, ਅਤੇ ਇਹਦਾ ਇਹੋ ਜਿਹਾ ਕੋਈ ਰੌਲਾ ਨਹੀਂ ਹੈਗਾ।
ਜੀ।
ਅਸੀਂ ਕਿਸੇ ਦਾ ਇੰਤਜ਼ਾਰ ਨਹੀਂ ਕਰਨਾ ਵੀ ਸਾਡੀ ਢੇਰੀ ਆ ਕੇ FCI ਖਰੀਦੇਗੀ ਜਾਂ ਪਨਸਪ ਖਰੀਦੇਗੀ ਜਾਂ ਮਾਰਕਫੈਡ ਵਾਲੇ ਇਹਦੀ ਕਰਨਗੇ ਪਰਚੇਜ਼।
ਹੂੰ। ਜੀ।
ਨਹੀਂ, ਇਹ ਅਸੀਂ ਜਾਣਾ ਮਾਰਕੀਟ ਦੇ ਵਿੱਚ ਸੇਲ ਕਰਨੀ ਹੈ, ਸਵੇਰੇ ਸੇਲ ਕਰਨੀ ਹੈ, ਪੈਸੇ ਲੈਣੇ ਆ ਤਾਂ ਘਰ ਨੂੰ ਆ ਜਾਣਾ।
ਹੂੰ। ਅੱਛਾ, ਮਤਲਬ ਜਿੰਨਾ ਫੁੱਲ ਵੇਚਣਾ ਨਾਲ ਦੀ ਨਾਲ
ਹਾਂਜੀ, ਨਾਲ ਦੀ ਨਾਲ ਜੀ। ਕੋਈ ਉਹਦੇ 'ਚ ਇਹ ਨਹੀਂ ਵੀ ਮੈਂ 2 ਦਿਨ ਇਹਨੂੰ ਸੁਕਾਉਣਾ ਝੋਨੇ ਵਾਂਗੂ ਜਾਂ ਇਹਨੂੰ ਹਰਾ ਹੀ ਰੱਖਣਾ, ਇਹਨੂੰ ਬਰਫ਼ 'ਚ ਲਾਉਣਾ, ਇੱਦਾਂ ਦਾ ਕੁਛ ਨਹੀਂ ਹੈਗਾ।
ਹੂੰ। ਹੂੰ।
ਸਵੇਰੇ ਤਾਜ਼ਾ ਹੈ, ਫਰੈਸ਼ ਹੈ ਸਾਰਾ।
ਹੂੰ।
ਹਾਂਜੀ।
ਜੀ, ਤੇ ਪਾਣੀ ਦੀ ਖਪਤ ਕਿੰਨੀ ਕੁ ਹੁੰਦੀ ਹੈ ਇਸ ਫਸਲ?
ਪਾਣੀ ਦੀ ਖਪਤ, ਬਹੁਤ ਸੋਹਣਾ ਤੁਸੀਂ ਸਵਾਲ ਕੀਤਾ। ਜਿਹੜਾ ਪਾਣੀ ਦੀ ਸਾਨੂੰ ਅੱਗੇ ਹੀ ਸਾਡੀ ਲੋੜ ਹੈ, ਪਾਣੀ ਨੂੰ ਬਚਾਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਆ।
ਹੂੰ।
ਸਾਡੇ ਕੋਈ ਇਹੋ ਜਿਹਾ ਨਹੀਂ ਪ੍ਰੋਜੈਕਟ ਲੱਗਾ ਵੀ ਜਿੱਥੇ ਵਾਟਰ ਰੀਚਾਰਜਿੰਗ ਦਾ ਕੋਈ ਸਿਸਟਮ ਹੋਵੇ।
ਹੂੰ।
ਨਾ ਕੋਈ ਗੌਰਮੈਂਟ ਇੰਨੀ ਕੋਈ ਕਰ ਰਹੀ ਹੈਗੀ ਇਹਦੇ ਵੱਲ, ਨਾ ਕੋਈ ਅਸੀਂ ਧਿਆਨ ਦਿੰਦੇ ਹਾਂ।
ਹੂੰ।
ਪਾਣੀ ਛੱਡਿਆ ਮੋਟਰਾਂ ਉੱਤੋਂ। ਸਭ ਨਾਲ ਸਾਡੀ ਜਿਹੜੀ ਨਿਖੇਧੀ ਜਿਹੜੀ ਗੱਲ ਹੋਈ ਹੈ ਸਰਕਾਰਾਂ ਵੱਲੋਂ, ਇਹ ਹੋਈ ਆ ਬਿਜਲੀ ਫਰੀ ਕਰ ਦਿੱਤੀ ਗਈ, ਠੀਕ ਹੈ।
ਹੂੰ।
ਉਹ ਉੱਤੋਂ ਮੀਂਹ ਪੈਂਦਾ ਹੁੰਦਾ ਤਾਂ ਕਿਸਾਨ ਦੀ ਮੋਟਰ ਚੱਲਦੀ ਹੁੰਦੀ ਹੈ, ਠੀਕ ਹੈ।
ਹੂੰ।
ਇਹ ਪਾਣੀ ਦੀ ਬਰਬਾਦੀ ਬਹੁਤ ਹੋ ਰਹੀ ਹੈ ਸਾਡੇ।
ਜੀ।
ਇਹਦੀ ਗੱਲ ਆਓ ਤੇ ਇਹਦੇ ਵਿੱਚ ਹਾਰਡਲੀ 3 ਪਾਣੀ ਲੱਗਦੇ ਨੇ ਜੀ ਇੱਕ ਫਸਲ ਨੂੰ ਇੱਕ ਸੀਜ਼ਨ ਦੇ।
ਹੂੰ।
ਇੱਕ ਸੀਜ਼ਨ ਇਹਦਾ ਕਮ ਸੇ ਕਮ 3 ਮਹੀਨੇ ਦਾ ਹੁੰਦਾ, ਠੀਕ ਹੈ ਜੀ।
ਹੂੰ।
3 ਤੋਂ 4 ਮਹੀਨੇ ਦੇ ਵਿੱਚ ਸਿਰਫ ਅਸੀਂ 2-3 ਪਾਣੀ ਲਾਉਂਦੇ, ਕਦੀ ਬਾਰਿਸ਼ ਹੋ ਜਾਂਦੀ ਹੈ, ਹਾਂ, ਅਦਰਵਾਈਜ਼ ਇਹ 'ਚ ਪਾਣੀ ਦੀ ਕੋਈ ਏਡੀ ਕੰਜ਼ੰਪਸ਼ਨ ਨਹੀਂ।
ਹੂੰ।
ਇਹ ਜਿਹੜਾ ਪੌਦਾ ਲੱਗਦਾ ਨਾ ਜੀ, ਇਹਦਾ ਪਲਾਂਟ ਹੈਗਾ, ਇਹ ਬੈੱਡ 'ਤੇ ਲੱਗਦਾ, ਆੜਾਂ 'ਤੇ ਲੱਗਦਾ। ਇਹਨੂੰ ਮੋਇਸਚਰ ਦੀ ਜ਼ਰੂਰਤ ਹੈ, ਪਾਣੀ ਦੀ ਜ਼ਰੂਰਤ ਨਹੀਂ, ਨਮੀ ਚਾਹੀਦੀ ਹੈ।
ਹੂੰ।
ਨਮੀ ਉਹਦੇ ਵਿੱਚ ਪ੍ਰੀਜ਼ਰਵ ਰਹਿੰਦੀ ਆ ਆੜ ਦੇ ਵਿੱਚ, ਵੱਟ ਦੇ ਵਿੱਚ, ਉਹਦੇ 'ਚ। ਹਾਂਜੀ।
ਜੀ, ਤੇ ਕਦੇ ਜਿਸ ਤਰੀਕੇ ਦੇ ਨਾਲ ਬਾਕੀ ਫਸਲਾਂ ਕਈ ਵਾਰ ਮੌਸਮ ਦੀ ਮਾਰ ਹੇਠਾਂ ਖਤਮ ਹੋ ਜਾਂਦੀਆਂ ਨੇ, ਤਬਾਹ ਹੋ ਜਾਂਦੀਆਂ ਨੇ, ਕਦੇ ਇਹਨਾਂ 'ਤੇ ਤਾਂ ਨਹੀਂ ਮੌਸਮ ਦਾ ਕੋਈ ਇਫੈਕਟ ਪੈਂਦਾ ਕਿ ਹਾਂ ਵੀ ਜੇ ਮੀਂਹ ਕਣੀ ਆਈ ਜਾਂ ਹਨੇਰੀ ਤੂਫਾਨ ਆਇਆ ਤਾਂ ਇਹ ਮਤਲਬ ਕਿ ਫਸਲ ਖਰਾਬ ਹੋ?
ਨਹੀਂ ਜੀ, ਇਹ ਬੜੇ ਹਾਰਡੀ ਪਲਾਂਟਸ ਨੇ, ਹਾਰਡੀ ਪਲਾਂਟਸ, ਇਹ ਬਹੁਤ ਰਫ ਟਫ ਜਿਹੇ ਨੇ, ਇਹਨਾਂ ਨੂੰ ਕੋਈ ਮੀਂਹ ਹਨੇਰੀ ਦਾ ਹੈ ਨਹੀਂ ਜੀ।
ਹੂੰ। ਹੂੰ। ਹੂੰ।
ਅਜੇ ਹੁਣ ਪਿੱਛੇ ਜੇ ਬਾਰਿਸ਼ ਹੋਈ, ਕਣਕ ਡਿੱਗ ਪਈ, ਇਹ ਦੇਖ ਲਓ ਕੋਈ ਇੱਕ ਬੂਟਾ ਨਹੀਂ ਡਿੱਗਿਆ। ਇਹ ਕਦੀ ਇੱਕ ਬਾਰਿਸ਼ ਦੇ ਵਿੱਚ ਖਰਾਬ ਨਹੀਂ ਹੁੰਦੀ। ਹਾਂ, ਗਰਮੀ ਦੇ ਵਿੱਚ ਇਹਨਾਂ ਦੀ ਪ੍ਰੋਡਕਸ਼ਨ ਘਟਦੀ ਹੈ, ਅਦਰਵਾਈਜ਼ ਇਹਨੂੰ ਵੱਡੀ ਗੱਲ ਹੈ, ਮੈਂ ਸ਼ਹਿਰ ਦੇ ਵਿੱਚ ਬੈਠਾ, ਅਵਾਰਾ ਪਸ਼ੂਆਂ ਦੀ ਬਹੁਤ ਭਰਮਾਰ ਹੈ। ਔਰ ਦੇਖੋ, ਇਹਨੂੰ ਪਸ਼ੂ ਨਹੀਂ ਖਾਂਦਾ, ਕਿਤੇ ਭੁੱਖਾ ਮਰਿਆ ਵਿਚਾਰਾ ਕੋਈ ਆ ਜਾਏ ਤਾਂ ਖਾ ਲੇ, ਅਦਰਵਾਈਜ਼ ਇਹਦਾ ਉਜਾੜਾ ਨਹੀਂ ਹੈ, ਪਸ਼ੂ ਇਹਨੂੰ ਮੂੰਹ ਨਹੀਂ ਮਾਰਦਾ। ਹਾਂਜੀ, ਇਹਦੀ ਬਿਊਟੀ ਹੈ। ਤੇ ਉਹ ਪਾਣੀ ਦੀ ਕੰਜ਼ੰਪਸ਼ਨ ਬਹੁਤ ਘੱਟ ਹੈ, ਖਾਦ ਦੀ ਕੰਜ਼ੰਪਸ਼ਨ ਬਹੁਤ ਘੱਟ ਹੈ, ਲੇਬਰ ਦੀ ਕੰਜ਼ੰਪਸ਼ਨ ਬਹੁਤ ਘੱਟ ਹੈ। ਹਾਂਜੀ, ਔਰ ਇਹਦੀ ਵੈਸੇ ਇੱਕ ਮਾਰਕੀਟ ਦੇ ਵਿੱਚ ਡਿਮਾਂਡ ਹੈ। ਤੁਹਾਨੂੰ ਪਤਾ ਤਿਉਹਾਰਾਂ ਦਾ ਸੀਜ਼ਨ ਆ, ਜਿਵੇਂ ਹੁਣ ਸ਼ਿਵਰਾਤਰੀ ਆ ਰਹੀ ਆ, ਹੋਲੀ ਆ ਰਹੀ ਆ, ਗੁਰਪੁਰਬ ਨਿਕਲ ਕੇ ਹਟੇ ਆ, ਸ਼ੋਭਾ ਯਾਤਰਾ, ਵਿਆਹਾਂ ਦਾ ਸੀਜ਼ਨ ਆ, ਇਹਦੀ ਬਹੁਤ ਕੰਜ਼ੰਪਸ਼ਨ ਹੁੰਦੀ ਹੈ ਜੀ। ਹਾਂਜੀ।
ਇਹ ਫੁੱਲ ਦੇਖਣ ਦੇ ਵਿੱਚ ਜਿੰਨੇ ਸੋਹਣੇ ਲੱਗਦੇ ਪਏ ਨੇ, ਰੰਗ ਬਰੰਗੇ ਫੁੱਲ ਆ, ਇਹਨਾਂ ਦੀਆਂ ਕੈਟਾਗਰੀਜ਼ ਵੀ ਹੁੰਦੀਆਂ ਨੇ ਜੋ ਮੌਸਮ ਦੇ ਹਿਸਾਬ ਨਾਲ ਉੱਗਦੀਆਂ ਨੇ, ਜਾਂ ਫਿਰ ਇੱਕੋ ਕੈਟਾਗਰੀ ਦੇ ਫੁੱਲ ਮਤਲਬ ਕਿ ਸਾਲ ਭਰ ਚੱਲਦੇ ਨੇ?
ਨਹੀਂ ਜੀ, ਇਹਦੇ ਵਿੱਚ ਨਾ ਦੋ ਤਿੰਨ ਕੈਟਾਗਰੀਜ਼ ਹੁੰਦੀਆਂ। ਉੱਧਰ ਦੇਖੋ ਗੋਲਡਨ ਡੱਕ ਲੱਗਿਆ ਹੋਇਆ, ਉਹ ਸਰਦੀ ਦਾ ਪਲਾਂਟ ਹੈ, ਓਨਲੀ ਇਨ ਵਿੰਟਰਸ। ਹਾਂਜੀ, ਉਹ ਗੋਲਡਨ ਡੱਕ ਸਿਆਲ 'ਚ ਹੀ ਹੋਣਾ, ਅਦਰਵਾਈਜ਼ ਨਹੀਂ ਹੋਣਾ। ਇਹ ਜਿਹੜਾ ਜਾਫਰੀ ਲੱਗਿਆ ਹੈਗਾ, ਇਹ ਜਾਫਰੀ ਹੈਗਾ, ਇਹ ਸਿਆਲ ਦਾ।
ਵਾਲਾ ਜਾਫਰੀ ਸਾਡੀ ਆਡੀਅੰਸ ਨੂੰ ਵੀ ਦਿਖਾ ਦਿਓ।
ਆਹ ਫਲਾਵਰ ਹੈ ਦੇਖੋ। ਹਾਂਜੀ, ਇਹ ਸਾਰੇ ਜਾਫਰੀ ਨੇ, ਕਲਰ ਦੇ ਵਿੱਚ ਤਿੰਨ ਨੇ, ਇੱਕ, ਦੋ, ਤਿੰਨ ਕਲਰ ਨੇ। ਇਹ ਜਾਫਰੀ ਲੱਗਿਆ ਹੋਇਆ ਹੁਣ। ਇਸ ਤੋਂ ਬਾਅਦ ਅਸੀਂ ਅਪ੍ਰੈਲ ਦੇ ਵਿੱਚ ਲਾਵਾਂਗੇ ਗੇਂਦਾ, ਜਿਹਨੂੰ ਲੱਡੂ ਫਲਾਵਰ ਕਹਿ ਦਿੰਦੇ ਅਸੀਂ, ਆਮ ਲੱਡੂ ਫਲਾਵਰ ਹੁੰਦਾ, ਉਹ ਲੱਗੇਗਾ। ਉਸ ਤੋਂ ਬਾਅਦ ਫਿਰ ਅਸੀਂ ਲਾਵਾਂਗੇ ਅਕਤੂਬਰ ਦੇ ਵਿੱਚ, ਜਿਹੜਾ ਕਿ ਇਹ ਚੱਲ ਰਿਹਾ ਹੈਗਾ। ਇਹ ਤਿੰਨ ਟਾਈਮ ਲੱਗਦਾ ਹੈਗਾ ਔਰ 4 ਮਹੀਨੇ ਦੀ ਫਸਲ ਹੈਗੀ। ਹਾਂਜੀ, 100 ਦਿਨ ਦੇ ਵਿੱਚ ਇਹਨੇ ਤਿਆਰ ਹੋ ਕੇ ਤੁਹਾਨੂੰ ਐਨ ਪੂਰੀ ਫੁੱਲ ਪ੍ਰੋਡਕਸ਼ਨ, ਫੁੱਲ ਫਲੈਜ ਪ੍ਰੋਡਕਸ਼ਨ ਦੇ ਦੇਣੀ ਹੈ ਜੀ। ਹਾਂਜੀ।
ਅੱਛਾ, ਜਦੋਂ ਤੋਂ ਤੁਸੀਂ ਇਹ ਖੇਤੀ ਦਾ ਕੰਮ ਸ਼ੁਰੂ ਕੀਤਾ, ਫੁੱਲਾਂ ਦੀ ਖੇਤੀ ਦਾ, ਕਿੰਨੇ ਕੁ ਕਿਸਾਨ, ਕਿੰਨੇ ਕੁ ਨੌਜਵਾਨ ਤੁਹਾਡੇ ਕੋਲ ਆਏ ਹੋਣ ਕਿ ਉਹਨਾਂ ਨੇ ਕਿਹਾ ਹੋਵੇ ਕਿ ਸਰ, ਸਾਨੂੰ ਵੀ ਦੱਸੋ ਕਿ ਇਹਦੀ ਖੇਤੀ ਕਿਵੇਂ ਕਰਨੀ ਆ, ਕਿਵੇਂ ਇਹਦੀ ਪਨੀਰੀ ਲਾਉਣੀ ਆ, ਕਿਵੇਂ ਅਸੀਂ ਸਭ ਕੁਝ ਕਰ ਸਕਦੇ ਆ?
ਇਹ ਸਾਡੀ ਤਰਾਸਦੀ ਰਹੀ ਹੈ ਜੀ ਵੀ ਸਾਡੇ ਕੋਲ ਇਹ ਐਫਰਟ ਵਾਸਤੇ ਕੋਈ ਆਇਆ ਹੀ ਨਹੀਂ ਕਿਸੇ।
ਕੋਈ ਵੀ ਨਹੀਂ ਆਇਆ, ਸਿੰਗਲ ਬੰਦਾ ਵੀ ਨਹੀਂ?
ਨਹੀਂ, ਵੈਸੇ ਆਉਂਦੇ ਨੇ, ਜਿਵੇਂ ਆ ਕੇ ਕੋਈ ਸਲਾਹ ਲੈ ਕੇ ਜਾਂ ਕੋਈ ਕਹੇ ਨਾ, ਹਾਂ ਮੈਨੂੰ ਦੱਸ ਯਾਰ, ਮੈਂ ਕਰਨੀ ਆ, ਆਪਣੇ ਖੇਤ ਲਾਉਣਾ ਹੈ ਫੁੱਲਾਂ ਦਾ। ਇੱਦਾਂ ਦਾ ਕਦੀ ਕਿਸੇ ਨੇ ਨਹੀਂ ਕੋਈ ਐਫਰਟ ਕੀਤਾ। ਹਾਂ, ਚਾਰ ਫੁੱਲ ਘਰ ਦੇ ਵਿੱਚ ਲਾਉਣ ਨੂੰ ਲੈ ਜਾਂਦੇ, ਚਾਰ ਪੌਦੇ ਦੇ ਦਿਆ ਘਰੇ ਲਾਉਣੇ ਬਸ, ਅਦਰਵਾਈਜ਼ ਕਿਸੇ ਦਾ ਧਿਆਨ ਨਹੀਂ ਹੈਗਾ ਜੀ ਇਹਦੇ ਵੱਲ। ਹਾਂਜੀ।
ਅੱਛਾ, ਜਿਸ ਤਰੀਕੇ ਦੇ ਨਾਲ ਇੱਥੇ ਸੋਹਣੇ ਸੋਹਣੇ ਫੁੱਲ ਉੱਗੇ ਹੋਏ ਨੇ, ਕਦੇ ਇੱਦਾਂ ਹੋਇਆ ਕਿ ਜਦੋਂ ਮਤਲਬ ਕਿ ਲੋਕ ਆਏ ਹੋਣ, ਇਹਨਾਂ ਨਾਲ ਤਸਵੀਰਾਂ ਖਿਚਾਈਆਂ ਹੋਣ, ਜਾਂ ਫਿਰ ਇਹਨਾਂ ਨੂੰ ਕਿਹਾ ਹੋਵੇ ਕਿ ਇਹ ਫੁੱਲ ਜਿਹੜੇ ਇੱਥੇ ਲੱਗਦੇ ਪਏ ਨੇ, ਅਸੀਂ ਵੀ ਆਪਣੇ ਗਾਰਡਨ ਜਾਂ ਬੂਟੇ 'ਚ ਲਾਉਣੇ ਆ?
ਮੈਂ ਦੱਸਿਆ ਨਾ, ਘਰ ਲਾਉਣ ਨੂੰ ਥੋੜ੍ਹੇ ਬਹੁਤ ਪੌਦੇ ਲੈ ਜਾਂਦੇ, ਪਰ ਕਿੰਨੇ ਕੁ? 4, 6, 10, ਇਹ ਤੋਂ ਵੱਧ। ਬਾਕੀ ਇੱਥੇ ਜਿੰਨੀਆਂ ਸ਼ੂਟਿੰਗਸ ਹੋਈਆਂ ਨੇ ਨਾ, ਮੈਂ ਤੁਹਾਨੂੰ ਅਨਕਾਊਂਟੇਬਲ, ਮੈਂ ਦੱਸ ਨਹੀਂ ਸਕਦਾ ਕਿੰਨੀਆਂ ਇੱਥੇ ਸ਼ੂਟਿੰਗ ਬਹੁਤ ਹੋਈਆਂ ਨੇ ਔਰ ਪ੍ਰੀ ਵੈਡਿੰਗ ਸ਼ੂਟਸ ਹੁੰਦੇ ਨੇ ਔਰ ਹੁਣ ਤਾਂ ਪੋਸਟ ਵੈਡਿੰਗ ਸ਼ੂਟਸ ਵੀ ਹੁੰਦੇ ਨੇ।
ਇਸ ਥਾਂ ਤੇ ਸ਼ੂਟਿੰਗਸ ਹੋਈਆਂ ਨੇ?
ਹਾਂਜੀ, ਸਿਟੀ ਦੇ ਵਿੱਚ ਬਹੁਤ ਆ ਜਾਂਦੇ ਨੇ ਔਰ ਕੋਈ ਨਹੀਂ ਆ ਗਿਆ ਜੀ ਆਇਆਂ ਨੂੰ। ਉਹ ਕਹਿੰਦੇ ਹੋਣਗੇ ਜੀ ਕੀ ਚਾਹੀਦਾ? ਮੈਂ ਕਿਹਾ ਯਾਰ ਦੋ ਚਾਰ ਫੁੱਲ ਹੀ ਤੋੜ ਦਿਓਗੇ, ਕੋਈ ਗੱਲ ਨਹੀਂ। ਉਹ ਕਿਸਾਨ ਦਾ ਤੁਹਾਨੂੰ ਪਤਾ ਵੀ ਦਿਲ ਬਹੁਤ ਦਿਲਦਾਰ ਹੈ, ਕਿਸਾਨ ਕੋਈ ਵੀ ਹੋਵੇ ਤੇ ਕੋਈ ਗੱਲ ਨਹੀਂ, ਸ਼ੂਟਿੰਗ ਕਰਦੇ ਨੇ, ਕੋਈ ਵਿਚਾਰੇ ਕਪਲਸ ਆਉਂਦੇ ਨੇ, ਥੋੜ੍ਹਾ ਇੰਜੋਏ ਕਰਦੇ ਨੇ, ਕੋਈ ਗੱਲ ਨਹੀਂ, ਬਹੁਤ ਆਉਂਦੇ ਨੇ ਸ਼ੂਟਿੰਗ ਵਾਸਤੇ। ਹਾਂਜੀ।
ਅੱਛਾ, ਇੱਕ ਬੂਟਾ ਤੁਹਾਨੂੰ ਕਿੰਨੇ ਦਾ ਪੈਂਦਾ ਤੇ ਕਿੰਨੇ ਕੁ ਪੈਸੇ ਕਮਾ ਲੈਂਦੇ ਹੋ ਇੱਕ ਬੂਟੇ ਤੋਂ?
ਇਹਦਾ ਖੇਤ ਦਾ ਹਿਸਾਬ ਹੈ ਜੀ, ਇਹ ਪੌਦੇ ਦਾ ਹਿਸਾਬ ਨਹੀਂ ਹੈ। ਇਹ ਕੋਈ ਨਾ ਪਾਰਟੀਕੂਲਰ ਪਲਾਂਟਸ ਨਹੀਂ ਹੈਗੇ, ਲਗਜ਼ਰੀ ਪਲਾਂਟਸ ਨਹੀਂ ਹੈਗੇ ਕੋਈ ਵੀ। ਡੇਲੀਆ ਹੋ ਗਿਆ, ਇੱਕ ਪੌਦਾ ਲੈਣਾ ਜੀ 10 ਰੁਪਏ ਦੀ ਪਨੀਰੀ ਦਾ ਪੌਦਾ ਨਹੀਂ, ਇਹ ਪਨੀਰੀ ਬਲਕ 'ਚ ਆਉਂਦੀ ਹੈ। ਇਹ ਕਲਕੱਤਾ ਤੋਂ ਵੀ ਆਉਂਦੀ ਹੈ, ਜੈਪੁਰ ਤੋਂ ਆਉਂਦੀ ਹੈ, ਅਜਮੇਰ ਤੋਂ ਆਉਂਦੀ ਹੈ, ਉੱਤਰਾਖੰਡ ਤੋਂ ਆਉਂਦੀ ਹੈ। ਵੱਖ ਵੱਖ ਥਾਵਾਂ ਸੀਜ਼ਨ ਦੇ ਹਿਸਾਬ ਨਾਲ, ਜਿੱਦਾਂ ਸੀਜ਼ਨ ਉੱਧਰੋਂ ਆ ਜਾਂਦੀ ਹੈ। ਇਹ ਬਲਕ ਦੇ ਹਿਸਾਬ ਨਾਲ ਆਉਂਦੀ ਹੈ। ਇਹ ਕਦੇ 15 ਕਿਲੋ ਵੀ ਲੱਗਦੀ ਹੈ, 50 ਕਿਲੋ ਵੀ ਲੱਗਦੀ ਹੈ। ਹਾਂਜੀ, ਵੱਖਰੀ ਵੱਖਰੀ ਹੈ। ਇਹਦੇ 'ਚ ਪਾਰਟੀਕੂਲਰ ਪੌਦੇ ਦਾ ਅਸੀਂ ਨਹੀਂ ਕਹਿ ਸਕਦੇ। ਔਰ ਇਹਦੀ ਜਿਹੜੀ ਪ੍ਰੋਡਕਸ਼ਨ ਆ ਆਫਟਰ 70 ਡੇਜ਼, ਇਹਦੀ ਪ੍ਰੋਡਕਸ਼ਨ ਡੇਲੀ ਦੀ ਜਿਹੜੀ ਆ ਨਾ, ਡੇਲੀ 50 ਕਿਲੋ ਵੀ ਆਉਂਦੀ ਹੈ। ਹਾਂਜੀ, ਸੀਜ਼ਨ ਦੇ ਵਿੱਚ ਜਦੋਂ ਡਿਮਾਂਡ ਹੁੰਦੀ ਹੈ, 70-70 ਕਿਲੋ ਵੀ ਇੱਕ ਖੇਤ ਦਾ ਅਸੀਂ ਤੋੜ ਲੈਂਦੇ ਹਾਂ। ਹਾਂਜੀ।
ਜੀ, ਤੇ ਜਿਸ ਤਰੀਕੇ ਦੇ ਨਾਲ ਤੁਸੀਂ ਸੋਹਣੇ ਸੋਹਣੇ ਫੁੱਲ ਇੱਥੇ ਉਗਾਏ ਹੋਏ ਨੇ, ਪਹਿਲਾਂ ਤੁਹਾਡੇ ਪਰਿਵਾਰ ਦੇ ਵੱਲੋਂ ਰਵਾਇਤੀ ਫਸਲਾਂ ਨੂੰ ਅਪਣਾਇਆ ਗਿਆ ਸੀ, ਉਸ ਤੋਂ ਬਾਅਦ ਤੁਸੀਂ ਇੱਧਰ ਆਉਂਦੇ ਹੋ, ਇਹਦੇ ਵਾਸਤੇ ਤੁਸੀਂ ਕੋਈ ਸਪੈਸ਼ਲ ਸਟੱਡੀ ਕੀਤੀ ਜਾਂ ਫਿਰ ਤੁਸੀਂ ਹੌਲੀ ਹੌਲੀ ਚੀਜ਼ਾਂ ਜਦੋਂ ਲਿਆਉਣੀਆਂ ਸ਼ੁਰੂ ਕੀਤੀਆਂ ਤੇ ਬੂਟੇ ਲਾਉਣੇ ਸ਼ੁਰੂ ਕੀਤੇ, ਫਿਰ ਹੌਲੀ ਹੌਲੀ ਪਤਾ ਲੱਗਿਆ ਕਿ ਇਹ ਵਾਲਾ ਬੂਟਾ ਵਾ, ਇਹਨੂੰ ਇੰਨਾ ਟਾਈਮ ਚਾਹੀਦਾ, ਇਹਨੂੰ ਇੰਨੀ ਖਾਦ ਚਾਹੀਦੀ, ਇਹਨੂੰ ਇੰਨਾ ਪਾਣੀ ਚਾਹੀਦਾ?
ਨਹੀਂ, ਸਾਡੇ ਨਾ ਇੱਥੇ ਇੱਕ ਸੱਜਣ ਸੀਗੇ, ਉਹ ਲਾਉਂਦੇ ਹੁੰਦੇ ਸੀਗੇ ਪਹਿਲਾਂ, ਅਤੇ ਉਹਨਾਂ ਤੋਂ ਥੋੜ੍ਹਾ ਗਿਆਨ ਮਿਲਿਆ ਮੈਨੂੰ। ਹੁਣ ਤਾਂ ਜੇ ਅੱਜ ਗਿਆਨ ਲੈਣਾ ਹੋਵੇ ਯੂਥ ਨੇ ਤਾਂ YouTube ਬੈਠੀ ਹੈ, ਤੁਸੀਂ ਇੱਕ ਕਲਿੱਕ ਮਾਰੋ, ਤੁਹਾਨੂੰ 50 ਵਾਰੀ ਦੱਸ ਦੇਣਗੇ ਕੀ ਕਰਨਾ ਹੈਗਾ। ਉਦੋਂ ਕੋਈ ਇੰਨਾ ਗਿਆਨ ਨਹੀਂ ਸੀਗਾ। ਹਾਂ, ਤਾਂ ਵੈਸੇ ਤੁਸੀਂ ਜੇ ਇਹਦੇ ਬਾਰੇ ਕੁਛ ਨੌਲੇਜ ਲੈਣੀ ਆ, ਕੋਰਸ ਕਰਨੇ ਆ, PAU Ludhiana ਹੈਗੀ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਉਹ ਬਹੁਤ ਸੋਹਣਾ ਗਾਈਡ ਕਰਦੀ ਹੈ। ਅਸੀਂ ਲੈਂਦੇ ਹਾਂ ਟਾਈਮ ਟੂ ਟਾਈਮ ਉਹਦੇ ਕੋਲ ਗਾਈਡੈਂਸ, ਇਹ ਗੱਲ ਨਹੀਂ, ਪਰ ਉਹਦੇ ਉੱਥੇ ਤੁਸੀਂ ਪੂਰਾ ਕੋਰਸ ਕਰੋ ਫਲੋਰੀਕਲਚਰ ਦਾ, ਜਾ ਕੇ ਤੁਹਾਨੂੰ ਦੱਸਣਗੇ, ਸਾਰਾ ਕੁਛ ਦੱਸਣਗੇ। ਹਾਂਜੀ।
ਤੇ ਜਿਸ ਤਰੀਕੇ ਦੇ ਨਾਲ ਜਿਵੇਂ ਸਭ ਨੂੰ ਹੀ ਪਤਾ ਕਿ ਹੁਣ ਵਿਦੇਸ਼ਾਂ ਤੋਂ ਜਿਹੜਾ ਯੂਥ ਹੈ ਉਹ ਡਿਪੋਰਟ ਕੀਤਾ ਜਾ ਰਿਹਾ, ਇੱਧਰ ਆ ਰਿਹਾ ਯੂਥ ਹੈ, ਇੱਥੇ ਆ ਕੇ ਕਿਤੇ ਨਾ ਕਿਤੇ ਘਬਰਾ ਰਿਹਾ ਕਿ ਹੁਣ ਸਾਡੇ ਫਿਊਚਰ ਦਾ ਕੀ ਹੋਊਗਾ। ਤੇ ਹਮੇਸ਼ਾ ਹੀ ਕਿਸਾਨ ਇਹ ਗੱਲ ਆਖਦੇ ਨੇ ਕਿ ਜੇਕਰ ਖੇਤੀਬਾੜੀ ਦੇ ਵਿੱਚ ਪੈਰ ਰੱਖਿਆ ਜਾਵੇ ਤੇ ਖੇਤੀਬਾੜੀ ਵੀ ਬਹੁਤ ਵਧੀਆ ਜ਼ਰੀਆ ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦਾ। ਸੋ ਉਹਨਾਂ ਯੂਥ ਵਾਸਤੇ ਕੀ ਸੁਨੇਹਾ ਦੋਗੇ ਤੁਸੀਂ?
ਪਹਿਲਾਂ ਤਾਂ ਇਹ ਬੜੀ ਮੰਦਭਾਗੀ ਹੈ ਵੀ ਸਾਡੇ ਵਿਚਾਰੇ ਇੰਨਾ ਇੰਨਾ ਪੈਸਾ ਲਾ ਕੇ ਮਤਲਬ ਵਾਪਸ ਆ ਗਏ, ਬਹੁਤ ਦੁੱਖ ਹੈ ਇਸ ਚੀਜ਼ ਦਾ। ਪਰ ਅੱਜ ਵੀ ਉਹਨਾਂ ਦਾ ਸੁਪਨਾ ਬਾਹਰ ਜਾਣਾ ਹੀ ਹੈ। ਤੁਸੀਂ ਕਿਤੇ ਕਿਸੇ ਨੂੰ ਪੁੱਛ ਲਿਓ, ਉਹ ਅੱਜ ਵੀ ਕਹਿੰਦੇ ਚਾਹੇ ਨਾ ਉਹਨਾਂ ਨੂੰ ਕੋਲੰਬੀਆ ਭੇਜ ਦਿਓ, ਗ੍ਰੀਸ ਭੇਜ ਦਿਓ, ਉਹ ਕਹਿੰਦੇ ਚਲੇ ਜਾਣਾ, ਅਸੀਂ ਨਹੀਂ ਇੰਡੀਆ ਰਹਿਣਾ। ਉਹ ਇੰਨੇ ਫੈਟਅਪ ਹੋ ਗਏ ਆ ਸਿਸਟਮ ਤੋਂ। ਉਹ ਅੱਵਲ ਤਾਂ ਜ਼ਮੀਨਾਂ ਬਹੁਤ ਥੋੜ੍ਹੀਆਂ ਨੇ ਜੀ, ਦੁਆਬੇ 'ਚ ਖਾਸ ਕਰਕੇ ਤਾਂ ਬਹੁਤ ਥੋੜ੍ਹੀਆਂ ਜ਼ਮੀਨਾਂ ਨੇ। ਮਾਲਵੇ 'ਚ ਥੋੜ੍ਹੇ ਵੱਡੇ ਟੱਕ ਹੈਗੇ ਨੇ, ਇੱਧਰ ਨਹੀਂ ਹੈਗੇ। ਉਹ ਵਿਚਾਰੇ ਕਰਨ ਕੀ?
ਉਹ ਲਾਚਾਰ ਨੇ, ਸੁਪਨਾ ਦੇਖਿਆ ਸੀ ਡਾਲਰਾਂ ਦਾ, ਉਹ ਜਿਹੜੇ ਘਰੇ ਪੈਸੇ ਪਏ ਸੀ ਉਹ ਵੀ ਵਿਚਾਰਿਆਂ ਦੇ ਚਲੇ ਗਏ।
ਹੂੰ
ਬੜਾ ਸਾਨੂੰ ਦੁੱਖ ਹੈ, ਨਹੀਂ ਆਉਣਾ ਚਾਹੀਦਾ ਸੀ ਇੱਦਾਂ।
ਹੂੰ
ਜਦੋਂ ਹਰ ਕੋਈ ਪ੍ਰਵਾਸ ਕਰਦਾ, ਆਪਣੀ ਬੈਟਰ ਲਾਈਫ ਵਾਸਤੇ ਗਏ ਸੀਗੇ।
ਹੂੰ
ਚਲੋ ਅਨਫੋਰਚੂਨੇਟਲੀ ਇਹ ਗੱਲ ਹੋਈ ਹੈ, ਹੋਈ ਮਾੜੀ ਹੈ।
ਹੂੰ
ਉਹ ਇਹ ਆ ਵੀ ਉਹ ਖੇਤੀ 'ਚ ਜੇ ਤਾਂ ਹੈਗੀ ਆ, ਉਹਨਾਂ ਨੇ ਅੱਵਲ ਤਾਂ ਗਹਿਣੇ ਰੱਖੀ ਹੋਈ ਹੈ ਜੀ, ਠੀਕ ਹੈ।
ਹੂੰ
ਕੁਛ ਨੇ ਵੇਚ ਕੇ ਪੈਸੇ ਦੇ ਤੇ ਏਜੰਟਾਂ ਨੂੰ, ਕਰਨਗੇ ਕਾਹਤੇ ਖੇਤੀ ਜੀ ਉਹ, ਠੀਕ ਹੈ।
ਜੀ। ਹੂੰ
ਅਤੇ ਜੇ ਉਹ ਕਰਦੇ ਵੀ ਆ, ਪਹਿਲਾਂ ਤਾਂ ਪਿੰਡ ਵਾਲੇ ਮਿਹਣਾ ਮਾਰਦੇ ਬੜਾ ਵੀ ਕਮਾ ਲਏ ਡਾਲਰ, ਆ ਗਿਆ ਗੋਡੀ ਕਰਨ, ਫਿਰ ਕਹੀ ਫੜ ਲਈ ਹੱਥ 'ਤੇ।
ਹੂੰ ਹੂੰ
ਸਾਡੇ ਤਾਂ ਇੱਕ ਸਮਾਜ ਦੇ ਵਿੱਚ ਇਹ ਆ ਵੀ ਬੇਨਤੀ ਆ ਵੀ ਇੱਦਾਂ ਨਾ ਕਰੋ।
ਹੂੰ ਹੂੰ
ਚਲੋ ਵਕਤ ਦੀ ਮਾਰ ਆ, ਪਰਮਾਤਮਾ ਫਿਰ ਵੀ ਕਿਤੇ ਕੰਢੇ ਲਾਏਗਾ ਉਹਨਾਂ ਨੂੰ।
ਜੀ। ਸਰ, ਤੁਹਾਡਾ ਮੇਨ ਕਿੱਤਾ ਕੀ ਖੇਤੀਬਾੜੀ ਦੇ ਨਾਲ ਜੁੜਿਆ ਹੈ ਜਾਂ ਕੁਝ ਹੋਰ ਤੁਹਾਡਾ ਪ੍ਰੋਫੈਸ਼ਨ ਹੈ?
ਨਹੀਂ, ਮੇਰਾ ਮੇਨ ਖੇਤੀਬਾੜੀ ਹੈ ਜੀ।
ਖੇਤੀਬਾੜੀ।
ਹਾਂਜੀ, ਵੈਸੇ ਐਡੀਸ਼ਨਲ ਹੈਗੇ ਨੇ ਹੋਰ ਵੀ, ਬਟ ਉਹ ਕਮਰਸ਼ੀਅਲੀ ਨੇ।
ਹੂੰ ਹੂੰ ਜੀ।
ਮੇਨ ਇਹ ਮੇਰਾ ਜੱਦੀ ਪੁਸ਼ਤੀ ਜਿਹੜੀ ਹੈ, ਮੇਰੀ ਇਹ ਜ਼ਮੀਨ ਹੈ, ਇਹ ਮੇਰੀ ਹੈ।
ਅੱਛਾ, ਆਪਣੀ ਜ਼ਿੰਦਗੀ ਦੇ ਵਿੱਚ ਨਾ ਫੁੱਲਾਂ ਦੇ ਲਈ ਤੁਸੀਂ ਮਤਲਬ ਦਿਨ ਦੇ ਵਿੱਚ ਕਿੰਨੇ ਘੰਟੇ ਕੱਢਦੇ ਹੋ ਕਿ ਇਹਨਾਂ ਦੀ ਦੇਖਭਾਲ ਕਰਨੀ, ਇਹਨਾਂ ਨੂੰ ਮਤਲਬ ਦੇਖ ਕੇ ਆਉਣਾ, ਕਿਉਂਕਿ ਬੜਾ ਸਕੂਨ ਮਿਲ ਰਿਹਾ ਇੱਥੇ ਖੜ੍ਹੇ ਹੋ ਕੇ।
ਹਾਂਜੀ, ਇਹਦੇ ਵਿੱਚ ਕੋਈ ਟਾਈਮ ਨਹੀਂ ਹੈ ਜੀ।
ਹੂੰ
ਮੈਂ ਡੇਲੀ ਦੋ ਟਾਈਮ ਆਉਣਾ ਹੀ ਆਉਣਾ, ਮਾਰਨਿੰਗ ਅਤੇ ਈਵਨਿੰਗ, ਸਵੇਰੇ ਸ਼ਾਮ ਮੈਂ ਆਉਣਾ ਹੀ ਆਉਣਾ ਇੱਥੇ।
ਹੂੰ ਹੂੰ
ਅਤੇ ਵੈਸੇ ਹੀ ਇਹਨੂੰ ਦੇਖਭਾਲ ਕੇ, ਵੈਸੇ ਤੁਸੀਂ ਜਿਵੇਂ ਕਿਹਾ ਵੀ ਇੱਥੇ ਤਾਂ ਬਹੁਤ ਪੋਜ਼ੀਟਿਵ ਤੁਹਾਨੂੰ ਵਾਈਬਸ ਆਉਣਗੀਆਂ, ਖੁਸ਼ ਹੁੰਦਾ ਦਿਲ, ਮਨ ਖੁਸ਼ ਹੁੰਦਾ।
ਹੂੰ ਬਿਲਕੁਲ। ਹੂੰ
ਤਾਂ ਦਿਲ ਉੱਦਾਂ ਹੀ ਕਿਸਾਨ ਦਾ ਖਿੜ ਜਾਂਦਾ ਫਸਲ ਦੇਖ ਕੇ ਆਪਣਾ।
ਬਿਲਕੁਲ।
ਚਲੋ ਇਹਦੇ 'ਚ ਟਾਈਮ ਦੇਣ ਵਾਲੀ ਗੱਲ ਨਹੀਂ ਹੈਗੀ।
ਹੂੰ
ਟਾਈਮ ਇਹਦਾ ਵੀ ਟਾਈਮ ਨਾਲ ਇਹਨੂੰ ਖਾਦ ਦੇਣੀ, ਟਾਈਮ ਨਾਲ ਇਹਦੀ ਗੋਡੀ ਕਰਨੀ, ਟਾਈਮ ਨਾਲ ਪਾਣੀ ਦੇਣਾ, ਟਾਈਮ ਨਾਲ ਇਹਦੀ ਕੋਈ ਸਪਰੇਅ ਜੇ ਜ਼ਰੂਰਤ ਪਈ ਤਾਂ ਉਹ ਦੇਣੀ।
ਹੂੰ ਹੂੰ ਹੂੰ
ਸਪਰੇਅ 'ਚ ਬਹੁਤ ਘੱਟ ਹੈ, ਮੈਂ ਪਹਿਲਾਂ ਦੱਸ ਦੇਵਾਂ।
ਜੀ।
ਇਹਦੇ 'ਚ ਇਹ ਨਹੀਂ ਵੀ ਖਾਦਾਂ ਪਾਈ ਜਾਓ, ਸਪਰੇਆਂ ਪਾਈ ਜਾਓ। ਸਿਰਫ ਪੋਟਾਸ਼, ਜ਼ਿੰਕ, ਡਾਇਆ ਔਰ ਯੂਰੀਆ 'ਚ ਪੈਂਦੀ ਹੈ ਖਾਦ।
ਹੂੰ ਹੂੰ
ਤਿੰਨ ਵਾਰੀ ਇਹ 'ਚ ਗੋਡੀ ਹੁੰਦੀ ਹੈ ਜੀ।
ਓਕੇ।
ਹੱਦ ਕਿਤੇ ਬਹੁਤਾ ਕੱਖ ਆ ਜੇ ਤਾਂ ਚਾਰ ਵਾਰੀ, ਅਦਰਵਾਈਜ਼ ਨਹੀਂ ਹੁੰਦੀ।
ਹੂੰ
ਅਤੇ ਸਪਰੇਅ ਦੇ ਵਿੱਚ ਮਾਈਨਰ ਤੇਲੇ ਦੀ, ਮੱਛਰ ਦੀ ਸਪਰੇਅ ਹੈ ਜੀ ਇਹਦੀ, ਅਦਰਵਾਈਜ਼ ਇਹਨੂੰ ਕੋਈ ਬਿਮਾਰੀ ਨਹੀਂ ਆਉਂਦੀ। ਹਾਰਡੀ ਪਲਾਂਟਸ ਹੈਗੇ ਆ, ਬਹੁਤ ਸਖਤ ਪਲਾਂਟ ਹੈ, ਇਹਨਾਂ ਨੂੰ ਕੁਛ ਇੱਦਾਂ ਦਾ ਨਹੀਂ ਹੈਗਾ।
ਹੂੰ ਹੂੰ ਜੀ।
ਹਾਂਜੀ।
ਅੱਛਾ, ਜਿਹੜਾ ਇਹ ਤੁਹਾਨੂੰ ਸ਼ੌਂਕ ਹੈ, ਤੁਹਾਡੇ ਪਰਿਵਾਰ ਦੇ ਵਿੱਚ ਵੀ ਹੋਰ ਕਿਸੇ ਨੂੰ ਸ਼ੌਂਕ ਹੈ ਕਿ ਹਾਂ ਵੀ ਜਿਸ ਤਰੀਕੇ ਦੇ ਨਾਲ ਵੀ ਘਰ ਦੇ ਵਿੱਚ ਤੁਸੀਂ ਕਰਦੇ ਹੋ, ਉਵੇਂ ਕਿਸੇ ਨੂੰ ਹੋਵੇ ਕਿ ਹਾਂ ਵੀ ਮੈਨੂੰ ਵੀ ਸ਼ੌਂਕ ਹੈ, ਮੈਂ ਵੀ ਜਾਣਾ ਉੱਥੇ ਖੇਤ ਦੇ ਵਿੱਚ, ਉੱਥੇ ਜਾ ਕੇ ਫੁੱਲਾਂ ਦੀ ਕੇਅਰ ਕਰਨੀ ਹੈ?
ਦੇਖੋ, ਫੁੱਲਾਂ ਦਾ ਤਾਂ ਇੱਦਾਂ ਆ ਜੀ, ਇਹ ਤਾਂ ਬਾਏ ਨੇਚਰ ਹੀ ਫੁੱਲਾਂ ਨੂੰ ਕਿਹਦੇ ਨਾਲ ਨਹੀਂ, ਕਿਹਨੂੰ ਨਹੀਂ ਪਿਆਰ ਹੈਗਾ ਫੁੱਲਾਂ ਨੂੰ?
ਹੂੰ
ਸਭ ਨੂੰ, ਸਭ ਨੂੰ ਪਿਆਰ ਆ ਫੁੱਲਾਂ ਨਾਲ। ਉਹ ਚਾਹੇ ਘਰ ਦੇ ਕੀ ਬਾਹਰ ਦੇ ਕੀ, ਚਾਹੇ ਤੁਸੀਂ ਮੂਵੀਜ਼ ਦੇ ਵਿੱਚ ਵਿਲਨ ਵੀ ਦੇਖ ਲਓ, ਉਹ ਵੀ ਗਰਲਫਰੈਂਡ ਫੁੱਲ ਹੀ ਦਿੰਦੇ ਨੇ।
ਜੀ। ਜੀ, ਬਿਲਕੁਲ।
ਹਾਂਜੀ, ਅਤੇ ਉਹ ਫੁੱਲਾਂ ਨਾਲ ਬਹੁਤ ਮੇਰੀ ਘਰੋਂ ਬਹੁਤ ਸਪੋਰਟ ਹੈ ਜੀ।
ਹੂੰ
ਮੇਰੇ ਬ੍ਰਦਰ ਦੀ ਸਪੋਰਟ ਹੈ, ਮੇਰੀ ਮਿਸਿਸ ਦੀ ਬਹੁਤ ਸਪੋਰਟ ਹੈ। ਔਰ ਮੇਰੇ ਮਿਸਿਸ ਜਿਹੜੇ ਨਾ, ਉਹ ਤਾਂ ਚਾਹੇ ਜਾਨ ਚੱਲ ਜਾਏ ਪਰ ਫੁੱਲ ਨਾ ਜਾਵੇ ਕਿਸੇ ਕੋਲ ਟੁੱਟ ਕੇ, ਬਸ ਇਹ ਨੇਚਰ ਦੇ ਮਾਲਕ ਨੇ ਉਹ।
ਹੂੰ ਓਕੇ। ਹੂੰ ਜੀ।
ਬਹੁਤ ਕੇਅਰ ਕਰਦੇ ਜੀ ਉਹ ਤਾਂ। ਹਾਂਜੀ,
ਸੋ ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਸਾਡੀ ਆਡੀਅੰਸ ਨਾਲ ਇੰਨੀ ਮਹੱਤਵਪੂਰਨ ਜਾਣਕਾਰੀ ਸਾਂਝੀ।
Thank you, ਧੰਨਵਾਦ ਜੀ, ਧੰਨਵਾਦ।
ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਜ਼ਰੂਰ ਭੇਜਿਓ। ਜੁੜੇ ਰਹੋ Punjab news ਦੇ ਨਾਲ। ਧੰਨਵਾਦ।